ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। My life channel ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ ਵਾਹਿਗੁਰੂ ਦੀ ਕਿਰਪਾ ਦੇ ਨਾਲ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ ਗੰਦੀਆਂ ਟੁੱਟੀਆਂ ਨੂੰ ਸਾਫ਼ ਕਰਨਾ। ਤੁਸੀਂ ਦੇਖ ਸਕਦੇ ਹੋ ਕਿ ਇਹ ਟੁੱਟੀਆਂ ਕਿੰਨੀਆਂ ਗੰਦੀਆਂ ਹੋਈਆਂ ਪਈਆਂ ਨੇ। ਇਹਨਾਂ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਦਸਾਂ ਮਿੰਟਾਂ ਦੇ ਵਿੱਚ ਨਵੇਂ ਦੀ ਤਰ੍ਹਾਂ ਕੱਢ ਲਵਾਂਗੇ ਧੋ ਕੇ। ਉਹਦੇ ਲਈ ਆਪਾਂ ਨੂੰ ਰਸੋਈ 'ਚੋਂ ਹੀ ਚੀਜ਼ਾਂ ਮਿਲ ਜਾਣਗੀਆਂ, ਜੋ ਕਿ ਬਹੁਤ ਹੀ ਸਫਾਈ ਦੇ ਕੰਮ ਆਉਂਦੀਆਂ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਹਦੇ ਲਈ ਤਾਂ ਆਪਾਂ ਤੁਹਾਨੂੰ ਕੀ ਕੀ ਚੀਜ਼ ਨਾਲ ਸਫਾਈ ਕਰਨੀ ਆ ਦਿਖਾਉਂਦੇ ਆ। ਇੱਕ ਪਲਾਸਟਿਕ ਦੇ ਬਰਤਨ ਦੇ ਵਿੱਚ ਆਪਾਂ ਟੂਥਪੇਸਟ ਲਵਾਂਗੇ, ਜੋ ਕਿ ਕੋਲਗੇਟ ਆ। ਅਤੇ ਨਾਲ ਹੀ ਮੈਨੇ ਇਹਦੇ ਵਿੱਚ ਪਾਇਆ ਇੱਕ ਚਮਚ ਮਿੱਠਾ ਸੋਡਾ, ਜਿਹਨੂੰ ਬੇਕਿੰਗ ਪਾਊਡਰ ਵੀ ਕਹਿ ਦਿੰਦੇ ਨੇ। ਅਤੇ ਨਾਲ ਹੀ ਮੈਂ ਪਾਇਆ ਦੋ ਚਮਚ ਵਿਨੇਗਰ ਦੇ, ਜੋ ਕਿ ਸਫਾਈ ਦੇ ਲਈ ਬਹੁਤ ਹੀ ਜ਼ਰੂਰੀ ਹੁੰਦਾ। ਅਤੇ ਨਾਲ ਹੀ ਇਹਦੇ ਵਿੱਚ ਮੈਨੇ ਪਾਇਆ ਇੱਕ ਨਿੰਬੂ ਨਿਚੋੜ ਲਿਆ। ਇਹ ਚਾਰੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਇਹ ਆਪਣਾ ਇੱਕ ਤਰ੍ਹਾਂ ਦਾ ਪੇਸਟ ਬਣ ਕੇ ਤਿਆਰ ਹੋ ਗਿਆ। ਹੁਣ ਇਸ ਪੇਸਟ ਨੂੰ ਆਪਾਂ ਆਪਣੀਆਂ ਟੂਟੀਆਂ ਦੇ ਉੱਪਰ ਬਰੱਸ਼ ਦੀ ਮਦਦ ਦੇ ਨਾਲ ਅਪਲਾਈ ਕਰਾਂਗੇ। ਇਹ ਚੰਗੀ ਤਰ੍ਹਾਂ ਆਪਾਂ ਅਪਲਾਈ ਕਰਨਾ ਉੱਪਰ ਸਾਰੀਆਂ ਟੂਟੀਆਂ ਨੂੰ। ਐਵੇਂ ਲਾ ਕੇ ਆਪਾਂ ਉੱਪਰ ਚੰਗੀ ਤਰ੍ਹਾਂ ਦਸਾਂ ਮਿੰਟਾਂ ਦੇ ਵਿੱਚ ਆਪਣੀਆਂ ਟੂਟੀਆਂ ਜਿਹੜੀਆਂ ਸਾਫ਼ ਹੋ ਜਾਣਗੀਆਂ। ਇਹ ਬਹੁਤ ਹੀ ਸੌਖਾ ਤਰੀਕਾ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਸਾਰੇ ਹੀ ਟੁੱਟੀਆਂ 'ਤੇ ਲਾ ਦੇਵਾਂਗੇ।
ਲਓ ਜੀ, ਹੁਣ ਆਪਾਂ ਇਸ ਪੇਸਟ ਨੂੰ ਆਪਣੇ ਟੂਟਿਆਂ ਦੇ ਉੱਤੇ ਲਗਾ ਕੇ ਇਹਨੂੰ ਆਪਾਂ ਦਸ ਮਿੰਟ ਲਈ ਰੱਖ ਦੇਵਾਂਗੇ। ਉਸ ਤੋਂ ਬਾਅਦ ਤੁਹਾਨੂੰ ਇਹਨਾਂ ਨੂੰ ਧੋ ਕੇ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਵਾਂਗੇ। ਬਿਨਾਂ ਕਿਸੇ ਜ਼ੋਰ ਤੋਂ ਜਾਂ ਕਿਸੇ ਹੋਰ ਚੀਜ਼ ਤੋਂ ਬਹੁਤ ਹੀ ਸੌਖੇ ਤਰੀਕੇ ਨਾਲ ਆਪਣੀਆਂ ਟੂਟੀਆਂ ਬਹੁਤ ਹੀ ਸਾਫ਼ ਅਤੇ ਚਮਕਣ ਲੱਗ ਪਈਆਂ ਨੇ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਬਹੁਤ ਹੀ ਸਾਫ਼ ਹੋ ਗਈਆਂ ਆਪਣੀਆਂ ਟੂਟੀਆਂ, ਨਵੇਂ ਦੀ ਤਰ੍ਹਾਂ ਲੱਗਣ ਲੱਗ ਗਈਆਂ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ।